ਅੱਜ ਅਸੀਂ ਛੇਵਾਂ ਕੈਂਪ ਲਗਾ ਰਹੇ ਹਾਂ। ਸਾਡੇ ਡਾਇਰੈਕਟਰ ਆਫ ਆਯੁਰਵੇਦਾ ਡਾਕਟਰ ਰਵੀ ਡੁੰਗਰਾ ਦੇ ਇੰਸਟਰਕਸ਼ਨ ਦੇ ਅੰਡਰ, ਡਿਸਟ੍ਰਿਕਟ ਆਯੁਰਵੈਦਿਕ ਐਂਡ ਯੂਨਾਨੀ ਅਫਸਰ ਡਾਕਟਰ ਅਮਨ ਕੌਸ਼ਲ ਦੇ ਦੇਖਭਾਲ ਦੇ ਅੰਡਰ ਅਸੀਂ ਛੇਵਾਂ ਕੈਂਪ ਲਗਾ ਰਹੇ ਹਾਂ। ਆਯੁਰਵੈਦਿਕ ਔਰ ਹੋਮਿਓਪੈਥਿਕ ਕੈਂਪ ਲਗਾ ਰਹੇ ਹਾਂ। ਆਯੁਰਵੈਦਿਕ ਦੇ ਤਿੰਨ ਡਾਕਟਰ ਤੇ ਹੋਮਿਓਪੈਥਿਕ ਦੇ ਡਾਕਟਰ ਕਮਲਪ੍ਰੀਤ ਅੱਜ ਸਾਡੇ ਕੋਲ ਪਟਿਆਲੇ ਤੋਂ ਸਪੈਸ਼ਲ ਇੱਥੇ ਆਏ ਹੈ ਕੈਂਪ ਲਈ। ਇਹ ਅਸੀਂ ਲੋਕਾਂ ਦੀ ਭਲਾਈ ਲਈ ਸਰਕਾਰ ਵੱਲੋਂ ਇੱਕ ਅਹ, ਜਿਹੜਾ ਉਪਰਾਲਾ ਕੀਤਾ ਗਿਆ ਹੈ ਕਿ ਲੋਕਾਂ ਦੇ ਘਰ ਅਸੀਂ ਜਿਹੜੀ ਆਯੁਰਵੈਦਿਕ ਤੇ ਹੋਮਿਓਪੈਥਿਕ ਦਾ ਪ੍ਰਚਾਰ ਕਰ ਸਕੀਏ, ਤਾਂ ਕਿ ਜਿਹੜੀ ਐਂਟੀਬਾਇਓਟਿਕ ਦੀ ਘੱਟ ਤੋਂ ਘੱਟ ਵਰਤੋਂ ਕਰਕੇ ਜਿਹੜਾ ਆਪਣਾ ਪਿਛਲੀ ਵਿਰਾਸਤ ਹੈ ਉਹਨੂੰ ਅਸੀਂ ਲੈ ਸਕੀਏ ਤੇ ਮਰੀਜ਼ਾਂ ਨੂੰ ਠੀਕ ਕਰ ਸਕੀਏ।
ਇੱਕ ਮੈਮ, ਐਂਟੀਬਾਇਓਟਿਕ ਦੇ ਨਾਲ ਨਾਲ ਸਟੀਰੋਇਡ ਦਾ ਵੀ ਕਾਫੀ
ਹਾਂਜੀ, ਐਂਟੀਬਾਇਓਟਿਕ ਦੇ ਨਾਲ ਸਟੀਰੋਇਡ ਜਿਹੜਾ ਹੈ ਇਹ ਆਪਣੇ ਸਰੀਰ ਨੂੰ ਅੰਦਰੋਂ ਖਰਾਬ ਕਰਦਾ ਹੈ। ਜਿਹੜਾ ਆਯੁਰਵੈਦਿਕ ਔਰ ਹੋਮਿਓਪੈਥਿਕ ਹੈ, ਦੋਨੋਂ ਪੈਥੀ ਇਸ ਦੇ ਬਿਲਕੁਲ ਹੀ ਅਗੇਂਸਟ ਹੈ ਕਿ ਆਪਾਂ ਨੂੰ ਇਸ ਨੂੰ ਨਾ ਦੇ ਬਰਾਬਰ ਵਰਤੋਂ ਕਰਨੀ ਚਾਹੀਦੀ ਹੈ। ਅੱਜ ਕੱਲ੍ਹ ਜੇ ਖਾਂਸੀ ਜਾਂ ਜ਼ੁਕਾਮ ਹੁੰਦਾ ਤਾਂ ਪੇਸ਼ੈਂਟ ਆਪਣੇ ਆਪ ਹੀ ਐਂਟੀਬਾਇਓਟਿਕ ਲੈ ਲੈਂਦਾ ਮੈਡੀਕਲ ਸਟੋਰ ਤੋਂ, ਉਹਨੂੰ ਅਸੀਂ ਅਵੋਇਡ ਕਰਨਾ ਚਾਹੀਦਾ। ਸਟੀਰੋਇਡ ਨੂੰ ਵੀ ਜਿਮ ਜ਼ਿਆਦਾਤਰ ਜਿਮ ਵਾਲੀ ਜਿਹੜੀ ਲੋਕੀ ਹੈ ਉਹ ਜ਼ਿਆਦਾ ਤੋਂ ਜ਼ਿਆਦਾ ਸਟੀਰੋਇਡ ਲੈਂਦੇ ਆਪਣਾ weight gain ਕਰਨ ਨੂੰ, ਪਰ ਆਪਣੇ ਆਯੁਰਵੈਦਿਕ ਵਿੱਚ ਇਹਦੇ ਇਲਾਜ ਕਾਫੀ ਹੈ ਔਰ ਸਰਕਾਰ ਵੱਲੋਂ ਉਪਰਾਲੇ ਵੀ ਕੀਤੇ ਗਏ ਕਿ ਅਸੀਂ ਮਰੀਜ਼ਾਂ ਨੂੰ ਦੇ ਸਕੀਏ, ਇਹਦੇ ਬਾਰੇ ਇੰਸਟਰਕਸ਼ਨ ਦੇ ਸਕੀਏ ਕਿ ਐਲੋਪੈਥੀ ਦਾ ਇਲਾਜ ਵੀ ਜਿੱਥੇ ਲੋੜ ਉੱਥੇ ਲੈਣਾ ਚਾਹੀਦਾ, ਪਰ ਘੱਟ ਤੋਂ ਘੱਟ ਯੂਜ਼ ਕਰਨਾ ਚਾਹੀਦਾ ਔਰ ਆਪਣੀ ਪੈਥੀ ਵੱਲ ਜਿਹੜਾ ਕੁਦਰਤੀ ਹੈ ਆਪਾਂ ਨੂੰ ਉਹ ਲੈਣੀ ਚਾਹੀਦੀ ਹੈ।
ਜਿਹਦੇ ਮੈਮ, ਕੋਈ ਨੁਕਸਾਨ ਜਿਹੜੇ ਹੈਗਾ ਜਾਂ
ਨਹੀਂ ਜੀ, ਇਹਦਾ ਕੋਈ ਨੁਕਸਾਨ ਨਹੀਂ ਹੈ, ਸੌ ਪਰਸੈਂਟ ਸੇਫ ਹੈ। ਤਾਂ ਹੀ ਸਰਕਾਰ ਨੇ ਹੁਣ ਇਹਦੇ ਲਈ ਅਹ, ਇੰਨੀ ਡਿਸਪੈਂਸਰੀਜ਼ ਖੋਲੀਆਂ ਹੋਈਆਂ ਔਰ ਕੈਂਪ ਛੇ ਅੱਜ ਕੱਲ੍ਹ ਲਗਾਤਾਰ ਛੇਵਾਂ ਕੈਂਪ ਲੱਗ ਰਿਹਾ ਹੈ ਔਰ ਇਹ ਸਾਰੀ ਦਵਾਈ ਬਿਲਕੁਲ ਫ੍ਰੀ ਮਿਲ ਰਹੀ ਹੈ ਮਰੀਜ਼ਾਂ ਨੂੰ, ਮਰੀਜ਼ਾਂ ਦੇ ਲਈ ਫ੍ਰੀ ਆ ਰਹੀ ਹੈ। That means ਇਹ ਇੱਕ ਬਹੁਤ ਹੀ ਅੱਛੀ, ਜਿਹੜੇ ਮਰੀਜ਼ ਜੇ ਲਊਗਾ ਤਾਂ ਆਪਣੀ ਉਹਦੀ ਇਮਿਊਨਿਟੀ ਬੂਸਟਰ ਹੈ ਇਹਦੇ ਵਿੱਚ, ਜੇ ਲਊਗਾ ਤਾਂ ਉਹਦੀ ਇਮਿਊਨਿਟੀ ਵਧੇਗੀ, ਤਾਂ ਕੋਈ ਸਾਈਡ ਇਫੈਕਟ ਨਹੀਂ ਹੈ।
ਬਦਲਦੇ ਮੌਸਮ ਨੂੰ ਲੈ ਕੇ ਐਜ਼ ਡਾਕਟਰ ਕੀ ਟਿਪਸ ਹੈ?
ਬਦਲਦੇ ਮੌਸਮ ਦੇ ਅਕੋਰਡਿੰਗ ਹੁਣ ਵਰਸ਼ਾ ਰਿਤੂ ਚੱਲ ਰਹੀ ਹੈ, ਆਪਣਾ ਰੇਨੀ ਸੀਜ਼ਨ ਚੱਲ ਰਿਹਾ ਹੈ, ਦੁਪਹਿਰ ਨੂੰ ਸੋਣਾ ਅਵੋਇਡ ਕਰਨਾ ਚਾਹੀਦਾ ਹੈ। ਜ਼ਿਆਦਾ ਆਪਣਾ ਦਹੀਂ ਵਗੈਰਾ ਇਹ ਜਿਹੜੀ ਵਾਤ ਕਫ ਇੰਕਰੀਜ਼ ਕਰਦੇ ਆ ਆਯੁਰਵੈਦਿਕ ਅਕੋਰਡਿੰਗ, ਉਹ ਲੈਣੀ ਨਹੀਂ ਚਾਹੀਦੀਆਂ। ਉਹ ਇਮਿਊਨਿਟੀ ਲਈ ਆਪਣੀ ਜਿਹੜੀ ਅੱਜ ਆਪਾਂ ਨੂੰ ਸਪਲਾਈ ਵਿੱਚ ਵੀ ਸਰਕਾਰ ਵੱਲੋਂ ਆਈ ਹੋਈ ਹੈ, ਉਹ ਤੁਸੀਂ ਆਪਾਂ ਲੈ ਕੇ ਆਪਣੀ ਇਮਿਊਨਿਟੀ ਵਧਾ ਸਕਦੇ ਹਾਂ ਤੇ ਰੋਗਾਂ ਨੂੰ ਆਪਾਂ ਖਤਮ ਕਰ ਸਕਦੇ ਹਾਂ।
ਕਮਲਜੀਤ ਕੌਰ ਭੰਗੂ, ਮੈਂ ਹੋਮਿਓਪੈਥਿਕ ਮੈਡੀਕਲ ਆਫੀਸਰ। ਅੱਜ ਅਸੀਂ ਇੱਥੇ ਬਰਨਾਲੇ ਕੈਂਪ ਲਾਇਆ ਸਾਡੇ ਡੀਐਚਓ ਸਰ ਡਾਕਟਰ ਰਾਜੀਵ ਕੁਮਾਰ ਜਿੰਦੀਆ ਦੀ ਦੇਖ ਰੇਖ ਦੇ ਵਿੱਚ। ਇਹ ਆਯੂਸ਼ ਕੈਂਪ ਹੈ ਜਿੱਥੇ ਅਸੀਂ ਆਯੁਰਵੇਦਾ ਤੇ ਹੋਮਿਓਪੈਥੀ ਦੋਨਾਂ ਪੈਥੀਜ਼ ਨੂੰ ਨਾਲ ਲੈ ਕੇ ਮਰੀਜ਼ਾਂ ਦਾ ਇਲਾਜ ਕਰਾਂਗੇ। ਫ੍ਰੀ ਕੈਂਪ ਲਾਇਆ ਹੋਇਆ। ਇਹਦੇ ਵਿੱਚ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਹੋਮਿਓਪੈਥਿਕ ਇਲਾਜ ਪ੍ਰਣਾਲੀ ਜਿਹੜੀ ਹੈਗੀ ਆ, ਬਹੁਤ ਹੀ ਵਧੀਆ ਇਲਾਜ ਪ੍ਰਣਾਲੀ ਹੈ, ਜਿਹਦੇ ਵਿੱਚ ਆਪਾਂ ਘੱਟ ਤੋਂ ਘੱਟ ਡੋਜ਼ ਦੇ ਨਾਲ ਕਈ ਸਾਰੀਆਂ ਬਿਮਾਰੀਆਂ, ਜਿਵੇਂ ਕਿ ਕੌਨਸ ਹੋ ਗਏ ਜਾਂ ਫਿਰ ਕੋਈ ਸਕਿਨ ਪ੍ਰੋਬਲਮਸ ਹੋ ਗਈਆਂ, ਐਲਰਜਿਕ ਰਾਈਨਾਈਟਿਸ ਹੋ ਗਿਆ ਜਾਂ ਰੀਨਲ ਕੈਲਕੂਲਸ ਹੋ ਗਿਆ, ਇਸ ਤਰੀਕੇ ਦੀਆਂ ਕਈ ਬਿਮਾਰੀਆਂ, ਸੋਰਾਇਸਿਸ ਹੋ ਗਈ, ਇਹਨਾਂ ਦਾ ਇਲਾਜ ਕਰਦੇ ਹਾਂ।
ਮੈਮ, ਇਹ ਇੱਕ ਹੋਰ ਅਹ, ਕਿਉਂਕਿ ਪੇਸ਼ੈਂਟ ਜਾਂ ਆਪਾਂ ਲੋਕਾਂ ਨੂੰ ਕਹਿ ਸਕਦੇ ਕਿ ਹੋਮਿਓਪੈਥੀ ਨੂੰ ਲੈ ਕੇ ਲੋਕਾਂ ਦੇ ਵਿੱਚ ਇੱਕ ਆਮ ਸੋਚ ਹੈ ਕਿ ਹੋਮਿਓਪੈਥੀ ਦਾ ਟ੍ਰੀਟਮੈਂਟ ਬਹੁਤ ਸਲੋ ਅਸਰ ਕਰਦਾ ਹੈ, ਉਸ ਨੂੰ ਲੈ ਕੇ ਕਹਿਣਾ
ਇਦਾਂ ਨਹੀਂ ਹੈਗਾ ਸਰ ਕਿ ਸਲੋ ਐਕਟ ਕਰਦਾ। ਐਕਚੁਅਲੀ ਇਹ ਜਿਹੜੀ ਪੈਥੀ ਹੈ, ਸਿਮਿਲੀਆ ਸਿਮਿਲੀਬਸ ਕੁਰੈਂਟਰ ਦੇ ਉੱਤੇ ਬੇਸਿਸ ਹੈ। ਬੇਸ ਦਾ ਮਤਲਬ ਕਿ ਤੁਹਾਡੇ ਸਿੰਪਟਮਸ ਜਿਹੜੇ ਪੇਸ਼ੈਂਟ ਦੇ ਨੇ, ਉਹ ਅਗਰ ਮੈਡੀਸਨ ਦੇ ਨਾਲ ਮੈਚ ਕਰਦੇ ਨੇ, ਆਪਾਂ ਇੱਕ ਇੰਡੀਵਿਜੂਅਲ ਮੈਡੀਸਨ ਦਿੰਨੇ ਆ। ਅਗਰ ਆਪਣੀ ਮੈਡੀਸਨ ਕਰੈਕਟ ਹੈ ਤਾਂ ਉਹ ਡੈਫੀਨਿਟਲੀ ਔਰ ਜਲਦੀ ਐਕਟ ਕਰੇਗੀ ਹੀ ਕਰੇਗੀ।
ਅਹ, ਕੀ ਟਿਪਸ ਦੇਣਾ ਚਾਹੋਗੇ?
ਹੋਮਿਓਪੈਥੀ ਦੇ ਬਾਰੇ ਵਿੱਚ ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਤੁਸੀਂ ਇਹ ਪੈਥੀ ਨੂੰ ਜ਼ਰੂਰ ਅਪਣਾਓ ਤੇ ਜੇ ਤੁਸੀਂ ਸਟੱਡੀ ਖਾਂਸੀ ਅਗਰ ਇਲਾਜ ਚਾਹੁੰਦੇ ਹੋ ਤਾਂ ਇੱਕ ਵਾਰੀ ਐਟਲੀਸਟ ਹੋਮਿਓਪੈਥੀ ਨੂੰ ਟਰਾਈ ਕਰਕੇ ਦੇਖੋ। ਇਹ ਇਹ ਵੀ ਇੱਕ ਵਧੀਆ ਅ, ਇਲਾਜ ਪ੍ਰਣਾਲੀ ਹੈਗੀ ਹੈ।
ਦੋ ਹਜ਼ਾਰ ਪੱਚੀ ਨੂੰ ਹੋਮਿਓਪੈਥੀ ਦੇ ਆਯੁਰਵੈਦਿਕ ਡਿਪਾਰਟਮੈਂਟ ਦੇ ਸਾਂਝੇ ਸਹਿਯੋਗ ਨਾਲ ਆਪਣੇ ਮਹਿਲ ਕਲਾਂ ਵਿਖੇ ਛੇਵੀਂ ਪਾਤਸ਼ਾਹੀ ਗੁਰਦੁਆਰੇ ਵਿਖੇ ਇੱਕ ਮੁਫਤ ਆਯੂਸ਼ ਕੈਂਪ ਲਗਾਇਆ ਜਾ ਰਿਹਾ ਹੈ। ਜਿਵੇਂ ਕਿ ਡਾਕਟਰ ਸਾਹਿਬ ਨੇ ਪਹਿਲਾਂ ਹੀ ਕਿਹਾ ਕਿ ਸਾਡੀਆਂ ਬਹੁਤ ਸਾਰੀਆਂ ਬਿਮਾਰੀਆਂ ਸਾਡੇ ਗਲਤ ਖਾਣ ਪੀਣ ਜਾਂ ਡੇਲੀ ਰੂਟੀਨ ਗਲਤ ਹੋਣ ਦੇ ਕਾਰਨ ਹੁੰਦੀਆਂ ਹਨ, ਜਿਹਦੇ ਵਿੱਚ ਕਿ ਸਾਡੀ ਆਯੁਰਵੈਦਿਕ, ਜੋ ਕਿ ਪੁਰਾਣੇ ਸਮੇਂ ਤੋਂ, ਕਾਫੀ ਸਮੇਂ ਤੋਂ ਇੰਡੀਆ ਵਿੱਚ ਚੱਲਦੀ ਆ ਰਹੀ ਹੈ, ਸਾਡੀ ਇੱਕ ਪੁਰਾਣੀ ਵਿਰਾਸਤ ਹੈ। ਕਾਫੀ ਬਿਮਾਰੀਆਂ ਇਹਨਾਂ ਆਯੁਰਵੈਦਿਕ ਦਵਾਈਆਂ ਜਾਂ ਆਪਣੀ ਦਿਨਚਰਿਆ, ਡੇਲੀ ਰੂਟੀਨ ਜਾਂ ਖਾਣ ਪੀਣ ਨੂੰ ਠੀਕ ਕਰਕੇ ਵੀ ਠੀਕ ਕੀਤੀਆਂ ਜਾਂਦੀਆਂ ਨੇ। ਇਸ ਕਰਕੇ ਮੇਰੀ ਸਾਰੇ ਮਹਿਲ ਕਲਾਂ ਨਿਵਾਸੀਆਂ ਨੂੰ ਇਹੀ ਬੇਨਤੀ ਹੈ ਕਿ ਇਸ ਕੈਂਪ ਦਾ ਵੱਧ ਤੋਂ ਵੱਧ ਲਾਭ ਉਠਾਓ ਤੇ ਹੋਮਿਓਪੈਥੀ ਤੇ ਆਯੁਰਵੈਦਿਕ ਨਾਲ ਜਿਹੜੀਆਂ ਬਿਮਾਰੀਆਂ ਲੋਕਲ, ਜਿਵੇਂ ਕੋਲਡ ਕਫ ਵਗੈਰਾ, ਇਸ ਤਰ੍ਹਾਂ ਦੀ ਬਿਮਾਰੀਆਂ, ਉਹ ਇਹਨਾਂ ਨਾਲ ਹੀ ਠੀਕ ਹੋ ਸਕਦੀਆਂ ਤੇ ਇਹਨਾਂ ਦੀ ਵੱਧ ਤੋਂ ਵੱਧ ਅਪਣਾਓ। ਧੰਨਵਾਦ।
ਮੈਮ, ਕੋਈ ਕੰਪਲਿਕੇਟਡ ਕੋਈ ਕੇਸ ਪਾਏ ਜਾਂਦੇ ਆ ਤਾਂ ਉਹਨਾਂ ਦਾ ਟ੍ਰੀਟਮੈਂਟ ਕੰਟੀਨਿਊ ਜੇ ਅਸੀਂ ਮਹਿਲ ਕਲਾਂ ਤੋਂ ਲੈ ਸਕਦੇ ਨੇ ਪੇਸ਼ੈਂਟ ਜਾਂ ਕਿ ਬਰਨਾਲੇ ਆਉਣਾ ਪਏਗਾ?
ਜਿਹੜੀਆਂ ਮੇਨ ਬਿਮਾਰੀਆਂ ਲੋਕਲ ਹੈ, ਕਾਫੀ ਕੰਪਲਿਕੇਟਿਡ ਪੇਸ਼ੈਂਟ ਹੈਗੇ, ਸਾਡੇ ਕੋਲ ਤਿੰਨ ਦਿਨ ਮੈਡੀਸਨ ਦੇ ਡਾਕਟਰ ਅਵੇਲੇਬਲ, ਉਹ ਉੱਥੇ ਅਹ, ਆਪਣਾ ਇਲਾਜ ਕਰਵਾ ਸਕਦੇ ਹਨ। ਜੇ ਉਸ ਤੋਂ ਬਾਅਦ ਵੀ ਲੱਗਦਾ ਕਿ ਬਹੁਤ ਜ਼ਿਆਦਾ ਕੰਪਲਿਕੇਟਿਡ ਹੈ, ਇੱਥੇ ਨਹੀਂ ਟ੍ਰੀਟ ਹੋ ਸਕਦਾ, ਉਹਨੂੰ ਅਸੀਂ ਬਰਨਾਲੇ ਸਿਵਲ ਹਸਪੀਟਲ ਵੀ ਰੈਫਰ ਕੀਤਾ ਜਾ ਸਕਦਾ, ਜਿੱਥੇ ਕਿ ਸਾਰੇ ਦੇ ਸਾਰੇ ਸਪੈਸ਼ਲਿਸਟ ਡਾਕਟਰ ਅਵੇਲੇਬਲ ਹਨ। ਅੱਜ ਦੇ ਵਿੱਚ ਸਾਡੇ doctor A M O doctor Navneet Bansal, doctor Seema Bansal, doctor ਆਪਣੇ ਡਾਕਟਰ ਸ਼ਿਵਿੰਦਰ ਹੋਮਿਓਪੈਥੀ ਦੇ doctor, doctor Kamaljit homeopathy doctor ਤੇ ਡਾਕਟਰ ਅਮਨਦੀਪ, ਇਹ ਵੀ ਏਐਮਓ ਖਰੜ, ਇਹ ਸਾਰੇ ਪਾਰਟਿਸਿਪੇਟ ਕਰ ਰਹੇ।
ਕਿੰਨਾ ਕੁ ਸਹਿਯੋਗ ਮਿਲਿਆ ਜੀ ਲੋਕਾਂ ਦਾ ਦੌਰਾਨ ਲਗਾਤਾਰ ਹੈ ਪ੍ਰਸ਼ਾਸਨ?
ਇਹ ਕਾਫੀ ਕੰਟੀਨਿਊਸਲੀ ਲੱਗ ਰਿਹਾ ਹੈ ਕਿ ਅੱਜ ਇੱਕ ਛੇਵਾਂ ਕੈਂਪ ਹੈ ਤੇ ਲੋਕਾਂ ਦੇ ਸਹਿਯੋਗ ਤੇ ਪ੍ਰਸ਼ਾਸਨ ਦੇ ਸਹਿਯੋਗ ਤੋਂ ਬਿਨਾਂ ਇਹ ਕੈਂਪ ਪੋਸੀਬਲ ਨਹੀਂ ਹੈ ਤੇ ਲੋਕਾਂ ਦਾ ਪੂਰਾ ਸਹਿਯੋਗ ਮਿਲ ਰਿਹਾ ਇਸ ਕੈਂਪ ਦੇ ਵਿੱਚ।
ਅੱਜ ਮਿਤੀ ਅਠਾਈ ਸੱਤ ਪੱਚੀ ਅਸੀਂ ਡਿਪਾਰਟਮੈਂਟ ਆਫ ਆਯੁਰਵੇਦਾ ਤੇ ਡਿਪਾਰਟਮੈਂਟ ਆਫ ਹੋਮਿਓਪੈਥੀ ਵੱਲੋਂ ਇਹ ਆਪਣਾ ਸਾਡਾ ਸੀਰੀਜ਼ ਦਾ ਛੇਵਾਂ ਜਿਹੜਾ ਮੁਫਤ ਆਯੁਰਵੈਦਿਕ ਮੈਡੀਕਲ ਚੈੱਕਅਪ ਤੇ ਹੋਮਿਓਪੈਥਿਕ ਚੈੱਕਅਪ ਜਿਹੜਾ ਕੈਂਪ ਲੱਗ ਰਿਹਾ ਮਹਿਲ ਕਲਾਂ ਦੇ ਛੇਵੀਂ ਪਾਤਸ਼ਾਹੀ ਤੇ ਗੁਰਦੁਆਰਾ ਸਾਹਿਬ ਵਿਖੇ ਅਸੀਂ ਆਯੋਜਿਤ ਕਰ ਰਹੇ ਹਾਂ। ਤੇ ਇਹਨਾਂ ਕੈਂਪਾਂ ਦਾ ਬੇਸਿਕ ਜਿਹੜਾ ਹੈਗਾ ਆ ਕਿ ਮੋਟਿਵ ਇਹੀ ਹੈ ਕਿ ਅਸੀਂ ਲੋਕਾਂ ਲੋਕਾਂ ਦੇ ਸਪੁਰਦ ਹੋ ਕੇ, ਮੀਨਸ ਉਹਨਾਂ ਦੇ ਇੱਕ ਤਾਂ ਡਿਸਪੈਂਸਰੀਆਂ ਬਣੀਆਂ ਹੋਈਆਂ ਕਿ ਅਸੀਂ ਇੱਕ ਇੱਕ ਪਾਰਟਿਕੂਲਰ ਜਗ੍ਹਾ ਆ ਕੇ ਕਿ ਬਹੁਤ ਈਜ਼ੀਲੀ ਉਹਨਾਂ ਨੂੰ ਅਪਰੋਚ ਕਰ ਸਕਦੇ ਆ ਕਿ ਕੱਲ੍ਹ ਨੂੰ ਇੱਕ ਇੱਕ ਚੇਨ ਬਣ ਕੇ ਸਾਡੇ ਕੋਲ ਕੱਲ੍ਹ ਨੂੰ ਦਵਾਈਆਂ ਲੈਣ 'ਚ ਇਹਨਾਂ ਤੋਂ ਕੋਈ ਔਖ ਵੀ ਨਾ ਹੋਵੇ ਤੇ ਇੱਕ ਬ੍ਰਾਂਚ ਬਣੇ ਕਿ ਸਾਡਾ ਜਿਹੜਾ ਇੱਕ ਦਾਇਰਾ ਵਧੇ। ਤੇ ਇਸ ਪੈਥੀ ਪ੍ਰਤੀ ਤੇ ਜਿਹੜੀ ਆ ਹੋਮਿਓਪੈਥੀ ਤੇ ਆਯੁਰਵੇਦਾ ਹੈਗੀ ਆ, ਇਹ ਦੂਰ ਦੁਰਾਡੇ ਪਹੁੰਚਣ। ਤੇ ਆਯੁਰਵੇਦਾ ਬਾਰੇ ਮੈਂ ਗੱਲ ਕਰਾਂ ਤਾਂ ਐਕਚੁਅਲੀ ਆਯੁਰਵੇਦਾ ਇੱਕ ਸਾਡਾ ਵਿਰਾਸਤ ਹੀ ਹੈ, ਮੈਂ ਇਹਨੂੰ ਕੋਈ ਪੈਥੀ ਨਹੀਂ ਮੰਨਦਾ। ਇਹ ਕੁਦਰਤੀ ਤਰੀਕੇ ਦੇ ਨਾਲ ਆਪਣੇ ਜਿਹੜੀਆਂ ਘਰੇ ਚੀਜ਼ਾਂ ਨੇ, ਉਹਨਾਂ ਦੇ ਰਾਹੀਂ ਆਪਾਂ ਆਪਾਂ ਆਪਣੇ ਰੋਗ ਦਾ ਜਿਹੜਾ ਹੈਗਾ ਨਿਵਾਰਨ ਕਰ ਸਕਦੇ ਆ। ਜਿਵੇਂ ਕਿ ਅੱਜ ਕੱਲ ਬਰਸਾ ਬਰਸਾਤ ਰੁੱਤ ਚੱਲਦੀ ਆ, ਤਾਂ ਆਪਾਂ ਕੁਦਰਤੀ ਤਰੀਕੇ ਨਾਲ ਆਪਾਂ ਗੱਲ ਕਰੀਏ ਤਾਂ ਬਹੁਤ ਭਾਰਾ ਭੋਜਨ ਨਹੀਂ ਖਾਣਾ ਚਾਹੀਦਾ। ਜੇ ਤੁਸੀਂ ਪਾਣੀ ਪੀਂਦੇ ਹੋ, ਗਰਮ ਪਾਣੀ ਪੀਓ, ਹੋ ਸਕਦਾ ਤਾਂ ਥੋੜਾ ਵਿੱਚ ਸ਼ਹਿਦ ਪਾ ਕੇ ਪੀਓ। ਤੇ ਬਹੁਤ ਸਾਰੀਆਂ ਸਕਿਨ ਐਲਰਜੀਸ, ਅੱਜ ਕੱਲ੍ਹ ਚਮੜੀ ਰੋਗ ਬਹੁਤ ਜ਼ਿਆਦਾ ਵਧੇ ਹੋਏ ਨੇ, ਉਹਦੇ ਰਿਗਾਰਡਿੰਗ ਤੁਸੀਂ ਸਭ ਤੋਂ ਵਧੀਆ ਘਰੇ ਇੱਕ ਤੁਹਾਡੇ ਫਟਕੜੀ ਆਮ ਹੁੰਦੀ ਆ, ਤੁਸੀਂ ਫਟਕੜੀ ਵਿੱਚ ਗਰਮ ਪਾਣੀ 'ਚ ਪਾ ਕੇ ਉਹਦੇ ਨਾਲ ਤੁਸੀਂ ਜੇ ਨਹਾਉਂਦੇ ਆ ਤਾਂ ਅੱਧਾ ਤੁਹਾਡੇ ਚਮੜੀ ਰੋਗ ਉਂਝ ਹੀ ਠੀਕ ਹੋ ਜਾਂਦੇ ਆ, ਕਿਉਂਕਿ ਉਹ ਐਂਟੀ ਫੰਗਲ ਹੁੰਦੀ ਆ। ਤੇ ਹੋਰ ਬ- ਬਹੁਤ ਵੱਧ ਜ਼ਿਆਦਾ ਐਕਸਰਸਾਈਜ਼ ਨਹੀਂ ਕਰਨੀ ਚਾਹੀਦੀ ਅੱਜ ਕੱਲ੍ਹ, ਬਹੁਤ ਜ਼ਿਆਦਾ ਭਾਰੀ ਖਾਣਾ ਨਹੀਂ ਖਾਣਾ ਚਾਹੀਦਾ ਔਰ ਹੋ ਸਕੇ ਤਾਂ ਦਿਨੇ ਸੌਣਾ ਵੀ ਨਹੀਂ ਚਾਹੀਦਾ, ਕਿਉਂਕਿ ਸਾਰੀਆਂ ਇਹ ਅੱਜ ਕੱਲ੍ਹ ਬਾਤ ਕਫ ਕੁਪਿਤ ਹੁੰਦੀ ਆ। ਆਯੁਰਵੇਦ ਅਨੁਸਾਰ ਚੀਜ਼ਾਂ ਨੂੰ ਤੁਸੀਂ ਇੱਕ ਢਾਲੋਗੇ, ਕੁਛ ਨਹੀਂ, ਉਹਨਾਂ 'ਚ ਕੋਈ ਮੈਡੀਸਨ ਦੀ ਲੋੜ ਨਹੀਂ ਪੈਂਦੀ। ਤੁਸੀਂ ਆਪਦੀ ਆਪ ਜਿਹੜੀਆਂ ਕੁਦਰਤੀ, ਜਿਵੇਂ ਪਹਿਲਾਂ ਆਪਣੇ ਬਜ਼ੁਰਗ ਹੁੰਦੇ ਸੀਗੇ, ਉਹ ਕੰਮ ਵਗੈਰਾ ਬਹੁਤ ਕਰਦੇ ਸੀ, ਅੱਜ ਕੱਲ੍ਹ ਏਸੀ ਵਗੈਰਾ ਆ ਗਏ ਨੇ, ਉਸ ਤਰ੍ਹਾਂ ਰੋਗ ਬਹੁਤ ਵੱਧ ਗਏ ਨੇ। ਤੇ ਇਸੇ ਤਰ੍ਹਾਂ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਦੱਸੀਆਂ ਕਿ ਆਯੁਰਵੇਦ ਐਕਚੁਅਲੀ ਕੋਈ ਪੈਥੀ ਨਹੀਂ ਹੈਗੀ, ਇਹ ਸਿਰਫ ਸਾਡੀ ਵਿਰਾਸਤ ਨੂੰ ਸਾਂਭਿਆ ਜਾ ਸਕੇ ਤੇ ਆਪਣੇ ਕਦਰ ਕੁਦਰਤੀ ਘਰੇ ਜਿਹੜੀ ਕਿਚਨ ਹੈਗੀ ਆ, ਉੱਥੋਂ ਹੀ ਦਵਾਈਆਂ ਸਾਰੀਆਂ ਨਿਕਲ ਜਾਂਦੀਆਂ। ਜਿਵੇਂ ਅੱਜ ਮੁਲੱਠੀ ਆ, ਦਾਲਚੀਨੀ ਆ, ਠੀਕ ਆ, ਮਿਸ਼ਰੀ ਆ, ਕ- ਕਾਲੀ ਮਿਰਚ ਆ, ਬਹੁਤ ਸਾਰੀਆਂ ਚੀਜ਼ਾਂ ਨੇ, ਬੇਅੰਤ ਚੀਜ਼ਾਂ ਨੇ ਆਪਣੇ ਕੁਦਰਤ ਨੇ ਦਿੱਤੀਆਂ, ਉਹਨਾਂ ਦੇ ਰਾਹੀਂ ਹੀ ਆਪਾਂ ਆਪਣਾ ਕਿਵੇਂ ਇਲਾਜ ਕਰਨਾ, ਇਹੀ ਸਾਡਾ ਮੋਟਿਵ ਆ ਕਿ ਇਸ ਮੈਸੇਜ ਨੂੰ ਅਸੀਂ ਆਪਣੀ ਸੁਸਾਇਟੀ ਤੱਕ ਘਰ ਘਰ ਪਹੁੰਚਾ ਸਕੀਏ।
ਸਰ, ਕਿਸੇ ਖਾਸ ਬਿਮਾਰੀ ਨੂੰ ਲੈ ਕੇ ਕੰਮ ਕੈਂਪ ਦਾ ਆਯੋਜਨ ਕੀਤਾ ਜਾਂਦਾ ਜਾਂ ਕਿ ਕਿਹੜੇ ਕਿਹੜੇ ਜਿਹੜੀਆਂ ਸੁਵਿਧਾਵਾਂ ਦਿੱਤੀਆਂ ਜਾਂਦੀਆਂ?
ਅੱਜ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਹੁਣ ਅੱਜ ਕੱਲ੍ਹ ਬਰਸਾਤੀ ਮੌਸਮ ਚੱਲਦਾ, ਤਾਂ ਬੇਸਿਕਲੀ ਅਸੀਂ ਸਾਰੀਆਂ ਡਿਜ਼ੀਜ਼ ਨੂੰ, ਸਾਰੀਆਂ ਬਿਮਾਰੀਆਂ ਨੂੰ ਕਵਰ ਕੀਤਾ, ਪਰ ਕਫ ਦੀਆਂ ਹੈਗੀਆਂ ਇਸ ਟਾਈਮ ਜ਼ਿਆਦਾ ਬਿਮਾਰੀਆਂ ਤੇ ਬਾਤ ਤੇ ਕਫ ਦੀਆਂ, ਉਹਦੇ ਬਾਰੇ ਸਾਡੀਆਂ ਬੇਸਿਕ ਮੈਡੀਸਨ ਜ਼ਿਆਦਾ ਉਸ ਉਸ ਵਾਸਤੇ ਹੀ ਆਈਆਂ ਨੇ। ਤੇ ਬਾਕੀ ਹੋਮੋਪੈਥੀ ਸਾਡੇ ਨਾਲ ਡਾਕਟਰ ਸਾਹਿਬ ਆਏ, ਡਾਕਟਰ ਕਮਲਜੀਤ ਆਏ ਨੇ, ਇਹ ਕੁਛ ਜੇ ਉਹ ਵੀ ਕੁਛ ਦੋ ਸ਼ਬਦ ਬੋਲਣ ਤਾਂ it's okay ਕੋਈ।